ਪਾਸ਼ੋ ਪਿੰਡ ਸਭਰਾਵਾ ਛੇ ਦਿਨ ਤੋਂ ਲਗਾਤਾਰ ਇਹ ਸੇਵਾ ਚੱਲ ਰਹੀ ਹੈ। ਸ਼੍ਰੀਮਾਨ ਸੰਤ ਬਾਬਾ ਤਾਰਾ ਸਿੰਘ ਜੀ ਸੰਪਰਦਾਇ ਕਾਰ ਸੇਵਾ ਸਰਹਾਲੀ। ਉਹਨਾਂ ਨੂੰ ਸੰਗਤਾਂ ਨੇ ਬੇਨਤੀ ਕੀਤੀ ਵੀ ਤੁਸੀਂ ਇੱਥੇ ਆਓ, ਤੇ ਉਹਨਾਂ ਨੂੰ ਸੰਗਤਾਂ ਨੇ ਕਿਹਾ ਕਿ ਤੁਸੀਂ ਬਾਬਾ ਜੀ ਨਾ ਆਓ, ਤੁਹਾਡੇ ਕੋਲ ਰੁਝੇਵੇਂ ਜ਼ਿਆਦੇ ਆ। ਤੇ ਇੱਥੇ ਜਥੇਦਾਰ ਬਾਬਾ ਜੀ ਹੋਣਾਂ ਦੇ, ਜਥੇਦਾਰ ਵੀਰਾ ਸਿੰਘ ਜੀ ਹੋਣੀ ਤੇ ਹੋਰ ਦੋ ਤਿੰਨ ਜਥੇਦਾਰ ਨੇ ਜਿਹੜੇ ਇੱਥੇ ਚੌਵੀ ਘੰਟੇ ਦਿਨ ਰਾਤ ਸੇਵਾ ਚੱਲ ਰਹੀ ਹੈ।
ਕਿੰਨੇ
ਫਸਲ ਤੇ ਵੇਖੋ ਜੀ, ਹਜ਼ਾਰਾਂ ਏਕੜ ਤਬਾਹ ਹੋ ਗਈ ਹੈ ਜੀ।
ਇਹ ਸਾਰੀ ਫਸਲ ਹੀ ਆ ਜਿਹੜੀ ਅੱਜ
ਜਿਹੜਾ ਇੱਥੇ ਝੋਨਾ ਲੱਗਾ ਸੀ, ਤੁਸੀਂ ਦੇਖ ਰਹੇ ਜੇ ਪਾਣੀ ਪਾਣੀ ਚੱਲ ਰਿਹਾ ਵਾ।
ਇਹ ਝੋਨਾ ਹੈ ਸਾਰਾ ਹੀ।
ਸਾਰਾ ਦੇ ਵਿੱਚ ਆਇਆ।
ਕੀ ਫਤਿਹ। ਇਹ ਜੀ ਮਹਾਂਪੁਰਸ਼ਾਂ ਦੀ ਮਿਹਰ ਆ, ਸਾਨੂੰ ਤੇ ਤਰਨ ਦੀ ਜਾਚ ਵੀ ਨਹੀਂ ਆ। ਅਸੀਂ ਸਾਰੀ ਫੌਜ ਆਪ ਹੀ ਮਹਾਰਾਜ ਦੀ ਮਿਹਰ ਦੇ ਨਾਲ ਤੁਰੇ ਆਉਣੇ ਆ, ਓਟ ਆਸਰੇ ਉਹਦੇ ਤੇ ਮਹਾਰਾਜ ਫਲ ਪਾਉਣ ਡਿਆ ਵਾ, ਵੱਜਾ ਜਾਂਦਾ ਆਪਣਾ ਮਹਾਰਾਜ ਦੀ ਮਿਹਰ ਨਾਲ।
ਬਿਆਸ ਦਰਿਆ ਵਿੱਚ ਪਾਣੀ ਦਾ ਪੱਧਰ ਵਧਣ ਕਰਕੇ ਹਰੀਕੇ ਦੇ ਨਾਲ ਲੱਗਦੇ ਲੱਗਦੇ ਜਿਹੜੇ ਪਿੰਡ ਸੀਗੇ, ਉਹਨਾਂ ਵਿੱਚ ਕਾਫੀ ਜ਼ਿਆਦਾ ਫਸਲਾਂ ਜਿਹੜੀਆਂ ਵਾ ਹਜ਼ਾਰਾਂ ਦੀ ਅ, ਤਾਦਾਦ ਵਿੱਚ ਤਬਾਹ ਹੋ ਚੁੱਕੀਆਂ ਹਨ। ਇਸ ਦੇ ਨਾਲ ਹੀ ਜਿਹੜਾ ਅ, ਹਰੀਕੇ ਦੇ ਨਾਲ ਲੱਗਦੇ ਪਿੰਡ ਸਭਰਾ ਹੈ, ਉੱਥੇ ਜਿਹੜਾ ਕਿ ਬੰਨ ਟੁੱਟਣ ਦੀ ਤਾਦਾਦ ਵਿੱਚ ਹੋ ਚੁੱਕਾ ਸੀ ਔਰ ਪਿੰਡ ਵਾਸੀਆਂ ਤੇ ਧਾਰਮਿਕ ਸੰਸਥਾਵਾਂ ਵੱਲੋਂ ਜਿਹੜਾ ਕਿ ਅ, ਜੰਗੀ ਪੱਧਰ ਉੱਪਰ ਜਿਹੜਾ ਅ, ਜ਼ੋਰ ਲਗਾਉਂਦੇ ਹੋਏ ਇਸ ਬੰਨ ਨੂੰ ਟੁੱਟਣ ਤੋਂ ਬਚਾ ਲਿਆ ਗਿਆ ਔਰ ਇਸ ਰਾਹਤ ਕਾਰਜ ਜਿਹੜੇ ਹਨ, ਸੇਵਾ ਨੂੰ ਲੈ ਕੇ ਜਿਹੜੇ ਲੋਕਾਂ ਵਿੱਚ ਉਤਸ਼ਾਹ ਵੇਖਣ ਨੂੰ ਮਿਲ ਰਿਹਾ ਹੈ, ਉਹ ਤੁਹਾਨੂੰ ਅਸੀਂ ਦਿਖਾਵਾਂਗੇ ਕਿ ਜਿਹੜੇ ਅ, ਪਿੰਡ ਸਭਰਾਂ ਦੇ ਜਿਹੜੇ ਲੋਕ ਹਨ ਔਰ ਧਾਰਮਿਕ ਸੰਸਥਾਵਾਂ ਜਿਹੜੀਆਂ ਹਨ, ਉਹਨਾਂ ਦੇ ਜਿਹੜੇ ਅ, ਜਿਹੜੇ ਸੇਵਾਦਾਰ ਹਨ, ਉਹਨਾਂ ਮੁਖੀਆਂ ਵੱਲੋਂ ਜਿਹੜੀ ਕਿ ਇਸ ਦੌਰਾਨ ਅ, ਵੱਡੀ ਪੱਧਰ ਉੱਪਰ ਜਿਹੜਾ ਕਿ ਆਪਣੇ ਅ, ਕੰਮ ਕਾਜ ਜਿਹੜੇ ਸ਼ੁਰੂ ਕੀਤੇ ਗਏ ਹਨ ਔਰ ਬੰਨ ਨੂੰ ਅ, ਅ, ਟੁੱਟਣ ਤੋਂ ਰੋਕਣ ਲਈ ਜਿਹੜੀਆਂ ਕਿ ਰੇਤ ਦੀਆਂ ਬੋਰੀਆਂ ਭਰ ਕੇ ਦਾ ਕੰਮ ਚਲਾਇਆ ਜਾ ਰਿਹਾ। ਉਸ ਦੌਰਾਨ ਅਸੀਂ ਇਹਨਾਂ ਨਾਲ ਗੱਲ ਕਰਾਂਗੇ ਕਿ ਕਿੱਦਾਂ ਤੋਂ ਇਹ ਕੰਮ ਚੱਲ ਰਿਹਾ ਹੈ। ਇਹ ਵਾਹਿਗੁਰੂ ਜੀ, ਕਿੱਦਾਂ ਦਾ ਇਹ ਕੰਮ ਚੱਲ ਰਿਹਾ, ਕਿਹੜਾ ਪਿੰਡ ਹੈ ਇਹ?
ਪਾਸ਼ੋ ਪਿੰਡ ਸਭਰਾਵਾ ਛੇ ਦਿਨ ਤੋਂ ਲਗਾਤਾਰ ਇਹ ਸੇਵਾ ਚੱਲ ਰਹੀ ਹੈ। ਸ਼੍ਰੀਮਾਨ ਸੰਤ ਬਾਬਾ ਤਾਰਾ ਸਿੰਘ ਜੀ ਸੰਪਰਦਾਇ ਕਾਰ ਸੇਵਾ ਸਰਹਾਲੀ ਤੇ ਮੌਜੂਦਾ ਮਹਾਂਪੁਰਖ ਸੰਤ ਬਾਬਾ ਸੁੱਖਾ ਸਿੰਘ ਜੀ ਹੋਣਾਂ ਵੱਲੋਂ ਇਹ ਨਿਰੰਤਰ ਦਿਨ ਰਾਤ ਸੇਵਾ ਚੱਲ ਰਹੀ ਹੈ ਜੀ, ਛੇਵਾਂ ਦਿਨ ਹੋ ਗਿਆ।
ਕੀ ਮਤਲਬ ਇਹ ਬੰਨ ਟੁੱਟ ਗਿਆ ਸੀ ਜਾਂ ਟੁੱਟਣ ਦੀ ਤਾਦਾਦ ਸੀਗਾ ਜਾਂ ਕੋਈ ਨੁਕਸਾਨ ਹੋਇਆ ਇਹਦੇ ਵਿੱਚ?
ਨਹੀਂ, ਇਹ ਟੁੱਟਣ ਕਿਨਾਰੇ ਹੀ ਜੀ, ਤੇ ਸੰਗਤਾਂ ਨੇ ਬੇਨਤੀ ਕੀਤੀ ਸੀ ਸ਼੍ਰੀਮਾਨ ਸੰਤ ਬਾਬਾ ਸੁੱਖਾ ਸਿੰਘ ਜੀ ਸੰਪਰਦਾਇ ਕਾਰ ਸੇਵਾ ਸਰਹਾਲੀ ਦੇ ਮੁਖੀ ਕੈਨੇਡਾ ਦੇ ਵਿੱਚ ਨੇ, ਗੁਰਮਤਿ ਪ੍ਰਚਾਰ ਦੀ ਸੇਵਾ ਚੱਲ ਰਹੀ ਉੱਥੇ, ਤੇ ਉਹਨਾਂ ਨੂੰ ਸੰਗਤਾਂ ਨੇ ਬੇਨਤੀ ਕੀਤੀ ਵੀ ਤੁਸੀਂ ਇੱਥੇ ਆਓ, ਤੇ ਉਹਨਾਂ ਨੂੰ ਸੰਗਤਾਂ ਨੇ ਕਿਹਾ ਕਿ ਤੁਸੀਂ ਬਾਬਾ ਜੀ ਨਾ ਆਓ, ਤੁਹਾਡੇ ਕੋਲ ਰੁਝੇਵੇਂ ਜ਼ਿਆਦੇ ਆ।
ਲੀਕ ਹੋ ਗਿਆ ਇਹ।
ਤੇ ਇੱਥੇ ਜਥੇਦਾਰ ਬਾਬਾ ਜੀ ਹੋਣਾਂ ਦੇ, ਜਥੇਦਾਰ ਵੀਰਾ ਸਿੰਘ ਜੀ ਹੋਣੀ ਤੇ ਹੋਰ ਦੋ ਤਿੰਨ ਜਥੇਦਾਰ ਨੇ ਜਿਹੜੇ ਇੱਥੇ ਚੌਵੀ ਘੰਟੇ ਦਿਨ ਰਾਤ ਸੇਵਾ ਚੱਲ ਰਹੀ ਹੈ।
ਕਿੰਨੇ ਦਿਨ ਤੋਂ ਇਹ ਸੇਵਾ ਚੱਲ ਰਹੀ ਆ? ਤੁਹਾਨੂੰ ਲੱਗਦਾ ਹੈ ਕਿ ਇਹ ਜ਼ਿਲ੍ਹਾ ਪ੍ਰਸ਼ਾਸਨ tarn taran ਦਾ ਕੰਮ ਸੀ ਜਿਹੜਾ ਕਿ ਤੁਹਾਨੂੰ ਆਪ ਦਿਨ ਰਾਤ ਆਪਣੇ ਕੰਮ ਛੱਡ ਕੇ ਇੱਥੇ ਕੰਮ ਕਰਨਾ ਪੈ ਰਿਹਾ?
ਦੇਖੋ ਜੀ, ਇਹ ਪ੍ਰਸ਼ਾਸਨ ਦਾ ਕੰਮ ਤੇ ਹੈਗਾ ਵਾ, ਪ੍ਰਸ਼ਾਸਨ ਵੀ ਕਰ ਰਿਹਾ ਆਪਣੇ ਪੱਧਰ ਤੇ, ਪਰ ਮਹਾਂਪੁਰਖ ਜਿਹੜੇ ਹੁੰਦੇ ਨੇ ਉਹ ਸੰਗਤ ਨੂੰ ਜਿਹੜਾ ਵਾ ਸਹਿਯੋਗ ਕਰਦੇ ਨੇ। ਜਿੱਥੇ ਵੀ ਕਿਤੇ ਹੜ੍ਹ ਆਉਂਦਾ ਜਾਂ ਹੋਰ ਕੋਈ ਕਾਰਜ ਸੇਵਾ ਦੇ, ਉੱਥੇ ਜਿੱਥੇ ਵੀ ਸੰਗਤ ਹੁਕਮ ਲਾਉਂਦੀ ਹੈ ਬਾਬਾ ਜੀ।
ਫਿਰ ਕਿਸ ਤਰ੍ਹਾਂ ਇਹ ਸਾਰੇ ਕੰਮ ਨੂੰ ਚਲਾਇਆ ਜਾਂਦਾ? ਬੱਚੇ, ਬੀਬੀਆਂ ਸਭ ਇਹਦੇ ਵਿੱਚ ਨਾਲ ਲੱਗੇ ਹੋਏ ਦਿਨ ਰਾਤ, ਬਜ਼ੁਰਗ ਵੀ ਨਾਲ ਲੱਗੇ ਹੋਏ।
ਬਿਲਕੁਲ ਜੀ ਬਿਲਕੁਲ, ਤੁਸੀਂ ਵੇਖ ਰਹੇ ਜੇ ਕਿੱਡੀ ਵੱਡੀ ਤਾਦਾਦ ਵਿੱਚ ਸੇਵਾ ਚੱਲ ਰਹੀ ਆ। ਇਧਰੋਂ ਬਾਬਾ ਅਵਤਾਰ ਸਿੰਘ ਜੀ ਸੰਪਰਦਾਇ ਦਲ ਬਾਬਾ ਬਿਧੀ ਚੰਦ ਜੀ, ਉਹ ਵੀ ਲਗਾਤਾਰ ਉਹਨਾਂ ਦੀ ਵੀ ਸੇਵਾ ਚੱਲ ਰਹੀ ਹੈ ਜੀ।
ਹੂੰ
ਤੇ ਹੋਰ ਵੀ ਛੇ ਸੱਤ ਬੰਨ ਟੁੱਟੇ ਨੇ, ਜਿੱਦਾਂ ਬਾਊਪੁਰ, ਆਲੀ ਕਲਾਂ ਜਾਂ ਉਧਰ ਸੁਲਤਾਨਪੁਰ ਲੋਧੀ ਦੇ ਵਿੱਚ ਜਿਹੜੀ ਉੱਥੇ ਵੀ ਲਗਾਤਾਰ ਹੀ ਦਿਨ ਰਾਤ ਸੇਵਾ ਚੱਲ ਰਹੀ ਹੈ ਜੀ। ਇੱਕ ਮੁੱਠਿਆਂ ਵਾਲਾ ਅੱਗੇ ਉੱਥੇ ਵੀ ਸੇਵਾ ਚੱਲ ਰਹੀ ਹੈ।
ਫਸਲ ਕਿੰਨੀ ਕੁ ਤਬਾਹ ਹੋਈ ਇਸ ਇਲਾਕੇ 'ਚ?
ਫਸਲ ਤੇ ਵੇਖੋ ਜੀ, ਹਜ਼ਾਰਾਂ ਏਕੜ ਤਬਾਹ ਹੋ ਗਈ ਹੈ ਜੀ।
ਇਹ ਸਾਰੀ ਫਸਲ ਹੀ ਆ ਜਿਹੜੀ ਆਦਰ ਵਗਦੇ।
ਜਿਹੜਾ ਇੱਥੇ ਝੋਨਾ ਲੱਗਾ ਸੀ, ਤੁਸੀਂ ਦੇਖ ਰਹੇ ਜੇ ਪਾਣੀ ਪਾਣੀ ਚੱਲ ਰਿਹਾ ਵਾ।
ਹਾਂ, ਇਹ ਝੋਨਾ ਹੈ ਸਾਰਾ ਹੀ।
ਸਾਰਾ ਉਹਦੇ ਵਿੱਚ ਆ ਜਾਂਦਾ। ਤੁਸੀਂ ਕਹਿਣਾ ਚਾਹੁੰਦੇ ਜੀ?
ਆ ਕਹੋ ਜੀ ਬਾਬਾ ਸਿੰਘ ਜੀ।
ਕੌਣ? ਨਹੀਂ ਨਹੀਂ, ਮੈਂ ਤੁਸੀਂ ਬੋਲਣਾ। ਇਹ ਸ- ਜਿਹੜੇ ਪਿੰਡ ਦੇ ਸੇਵਾਦਾਰ ਆ ਔਰ ਪਿੰਡ ਦੇ ਲੋਕ ਨੇ, ਜਿਨ੍ਹਾਂ ਦੱਸਿਆ ਕਿ ਧਾਰਮਿਕ ਸੰਸਥਾਵਾਂ ਦੇ ਨਾਲ ਜਿਹੜਾ ਕਿ ਇਹ ਕੰਮ ਪ੍ਰਸ਼ਾਸਨ ਦੇ ਸਹਿਯੋਗ ਨਾਲ ਵੀ ਚੱਲ ਰਿਹਾ ਹੈ। ਔਰ ਇਸ ਦੌਰਾਨ ਅਸੀਂ ਦੇਖ ਰਹੇ ਹਾਂ ਕਿ ਜਿਹੜੇ ਦੇਖੋ ਕਿੱਦਾਂ ਇਹ ਪਾਣੀ ਦੇ ਅੰਦਰ ਅ, ਵਿੱਚ ਵੜ ਕੇ ਅ, ਕਿਤਨਾ ਕਿੰਨਾ ਵੱਡਾ ਖਤਰਾ ਮੁੱਲ ਲੈ ਕੇ ਇਹ ਆਪਣੀ ਜਿਹੜੇ ਪਿੰਡ ਨੂੰ ਮਤਲਬ ਬੰਨ ਨੂੰ ਬਚਾ ਰਹੇ ਹਨ ਕਿ ਟੁੱਟੇ ਨਾ ਜਾਵੇ। ਇਸ ਦੌਰਾਨ ਅਸੀਂ ਇਹਨਾਂ ਨਾਲ ਗੱਲ ਕਰਾਂਗੇ। ਅ, ਕੀ ਕਹਿਣਾ ਚਾਹੁੰਦੇ ਤੁਸੀਂ ਇਹਦੇ ਵਿੱਚ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੇਨਤੀ ਹੈ ਸਾਰੀ ਸੰਗਤ ਨੂੰ, ਇਹੋ ਅਪੀਲ ਆ, ਇਕਜੁੱਟ ਹੋ ਕੇ ਸਾਰੇ ਲੱਗਣ। ਸਾਰੀ ਸੰਗਤ ਜੇ ਲੱਗੂਗੀ ਤੇ ਫੇਰ ਹੀ ਬੰਨ ਬਚਿਆ ਜਾਂਦਾ। ਇਸ ਲਈ ਇਹ ਸੱਤ ਦਿਨ ਹੋ ਗਏ ਇਸ ਬੰਨ ਤੇ ਲੱਗਿਆਂ ਨੂੰ ਸਾਰਿਆਂ ਨੂੰ, ਤੇ ਇਹ ਬੰਨ ਟੁੱਟ ਚੱਲਿਆ ਸੀ। ਬੰਨ ਟੁੱਟਣ ਦਾ ਕਾਰਨ ਇਹੀ ਆ ਕਿ ਇਹ ਥੋੜਾ ਜਿਹਾ ਦਰਿਆ ਜਦੋਂ ਪਾਣੀ ਜ਼ਿਆਦਾ ਇੱਕਦਮ ਛੱਡਿਆ ਜਾਂਦਾ ਤੇ ਫਿਰ ਦਰਿਆ ਦਾ ਜਿਹੜਾ ਵਹਾਅ ਇੱਧਰ ਨੂੰ ਹੋ ਜਾਂਦਾ ਜੀ। ਜਿਹੜਾ ਸਰਕਾਰੀ ਬੰਨ ਆ ਨਾ, ਇਹ ਟੁੱਟਣ ਦੇ ਨਾਲ ਨਾਲ ਹਜ਼ਾਰਾਂ ਏਕੜ ਇੱਧਰ ਗਾੜੀ ਜਿਹੜੀ ਫਸਲ ਆ ਬਰਬਾਦ ਹੁੰਦੀ ਹੈ। ਇਸ ਕਰਕੇ ਫਿਰ ਸਾਰੀ ਸੰਗਤ ਨੇ ਇਕੱਠਾ ਹੋ ਕੇ ਤੇ ਸੰਤ ਬਾਬਾ ਸੁੱਖਾ ਸਿੰਘ ਜੀ ਸਰਹਾਲੀ ਸਾਹਿਬ ਵਾਲੇ, ਉਹਨਾਂ ਨੂੰ ਇਹਨਾਂ ਨੇ ਬੇਨਤੀ ਕੀਤੀ ਕਿ ਮਹਾਂਪੁਰਸ਼ੋ ਤੁਸੀਂ ਕਿਰਪਾ ਕਰੋ, ਸਾਰੀ ਸੰਗਤ ਘੱਲੋ।
ਹਾਂ
ਆਪ ਤੇ ਬਾਬਾ ਜੀ ਬਾਹਰ ਨੇ ਤੇ ਸਾਰੀ ਸੰਗਤ ਉਹਨਾਂ ਨੇ ਉਸੇ ਵੇਲੇ ਜਥੇਦਾਰ ਜਿੰਨੇ ਹੈਗੇ ਆ ਸਾਰੇ ਇੱਥੇ ਪਹੁੰਚੇ ਤੇ ਉਹਨਾਂ ਨੇ ਮੋਰਚਾ ਲਾਇਆ ਜੀ।
ਜੀ।
ਇਹ ਲਓ।
ਦੋਵਾਂ ਥਾਵਾਂ ਤੋਂ ਪਹਿਲਾਂ ਉਧਰੋਂ ਟੁੱਟਾ ਲੱਗਾ ਸੀ, ਉਧਰੋਂ ਰੋਕਿਆ, ਮੁੜ ਕੇ ਹੁਣ ਕੱਲ ਇਧਰੋਂ ਪੂਰਾ ਡਿੱਗ ਗਿਆ ਜੀ ਬੰਨ। ਹੁਣ ਪੂਰਾ ਮੋਰਚਾ ਲਾ ਕੇ ਤੇ ਇੱਕ ਵਾਰੀ ਸੰਭਾਲ ਲਿਆ ਜੀ ਕੰਮ। ਬਾਕੀ ਮਹਾਰਾਜ ਦੇ ਹੱਥ ਵੱਸ ਆ ਜੀ।
ਵੀਰ ਜੀ, ਤੁਸੀਂ ਕੀ ਕਹਿਣਾ ਚਾਹੁੰਦੇ? ਪਾਣੀ ਵਿੱਚ ਵੜ ਕੇ ਸੇਵਾ ਕਰ ਰਹੇ ਜੇ, ਕੀ ਕਹਿਣਾ ਚਾਹੁੰਦੇ ਜੇ?
ਚੜ੍ਹਦੀ ਕਲਾ, ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਇਹ ਜੀ ਮਹਾਂਪੁਰਸ਼ਾਂ ਦੀ ਮਿਹਰ ਆ, ਸਾਨੂੰ ਤੇ ਤਰਨ ਦੀ ਜਾਚ ਵੀ ਨਹੀਂ ਆ। ਅਸੀਂ ਸਾਰੀ ਫੌਜ ਆਪ ਹੀ ਮਹਾਰਾਜ ਦੀ ਮਿਹਰ ਦੇ ਨਾਲ ਤੁਰੇ ਆਉਣੇ ਆ। ਓਟ ਆਸਰੇ ਉਹਦੇ ਤੇ ਮਹਾਰਾਜ ਫਲ ਪਾਉਣ ਡਿਆ ਵਾ, ਵੱਜਾ ਜਾਂਦਾ ਆਪਣਾ ਮਹਾਰਾਜ ਦੀ ਮਿਹਰ ਨਾਲ।
ਇਹ ਕਿੰਨੇ ਹਰ ਸਾਲ ਇਦਾਂ ਦੀ ਪ੍ਰੋਬਲਮ ਆਉਂਦੀ ਹੈ ਇੱਥੇ?
ਆ ਜਾਂਦੀ ਆ ਜੀ। ਇਹ ਤੇਈ ਚ ਵੀ ਬੰਨੇ ਸੀ ਆਪਾਂ ਤੇ ਹੁਣ ਵੀ ਸੁਲਤਾਨਪੁਰ ਏਰੀਏ 'ਚ ਵੀ ਲਾਉਣਾ ਮੋਰਚਾ, ਇਸ ਤੋਂ ਬਾਅਦ ਚ ਉੱਥੇ ਵੀ ਬੰਨਾਂਗੇ। ਤੇ ਅਜੇ ਸਾਨੂੰ ਇੱਥੇ ਟਾਈਮ ਲੱਗ ਜਾਣਾ ਕੁਛ ਕੁ, ਕਿਉਂਕਿ ਇਹ ਘੁੰਮਣ ਘੇਰੀ ਜਿੱਥੋਂ ਪਹਿ- ਪਿੱਛੋਂ ਬੱਧਾ ਪਹਿਲਾਂ, ਫਿਰ ਇੱਥੇ ਪੈਣ ਡਿਆ ਵੀ ਆ। ਹੁਣ ਗਾਂਹ ਵੀ ਇਹਦੀ ਸੰਭਾਵਨਾ ਹੈਗੀ ਆ ਤੇ ਇਹ ਇੱਥੋਂ ਨਿਬੇੜ ਕੇ ਤੇ ਫਿਰ ਉੱਥੇ ਲਾਵਾਂਗੇ ਮੋਰਚਾ। ਚੜ੍ਹਦੀ ਕਲਾ ਜੀ, ਵਾਹਿਗੁਰੂ ਜੀ ਕਾ ਖਾਲਸਾ ਆਦਿ ਵਾਹਿਗੁਰੂ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਨੌਜਵਾਨ ਜਿਨ੍ਹਾਂ ਨੇ ਦੱਸਿਆ ਕਿ ਅਸੀਂ ਅ, ਭਾਵੇਂ ਉਹਨਾਂ ਨੂੰ ਤੈਰਨ ਦੀ ਵੀ ਜਾਚ ਨਹੀਂ ਹੈ, ਲੇਕਿਨ ਉਹ ਏਡੇ ਵੱਡੇ ਡੂੰਘੇ ਜਿਹੜੇ ਕਿ ਜਿਹੜਾ ਰਿਆ- ਬਿਆਸ ਦਰਿਆ ਵਾ ਉਹਦੇ ਵਿੱਚ ਵੜ ਕੇ ਬੰਨ ਬੰਨਣ ਦੀ ਪੂਰੀ ਅ, ਹਿੰਮਤ ਕਰ ਰਹੇ ਹਨ। ਉਹਨਾਂ ਨੂੰ ਪਤਾ ਹੈ ਕਿ ਇਹ ਕਾਮਯਾਬੀ ਹਾਸਲ ਹੋਵੇਗੀ ਔਰ ਹਰ ਸਾਲ ਅਸੀਂ ਇਹ ਬੰਨ ਨੂੰ ਅ, ਕਾਮਯਾਬ ਕਰਦੇ ਹਾਂ ਔਰ ਟੁੱਟਣ ਤੋਂ ਬਚਾਉਂਦੇ ਹਾਂ। ਰਮਨ ਚਾਵਲਾ, ਜਗਬਾਣੀ ਟੀਵੀ, tarn taran.